25 25 50 ਤੇ ਮਾਲਵਾ ਨਹਿਰ ਲੱਭ ਕੇ ਦਿਖਾ। ਤਾਂ ਉਹ ਜਗ੍ਹਾ ਤੇ ਪਹੁੰਚ ਗਿਆ ਮੈਂ ਜਿੱਥੇ ਮਾਨ ਸਾਹਿਬ ਟੱਕ ਲਾ ਕੇ ਗਏ ਸੀ। ਆਹ ਤਾਂ ਉਹ ਜਗ੍ਹਾ ਜਿੱਥੇ ਮਾਨ ਸਾਹਿਬ ਆ ਕੇ ਟੱਕ ਲਾ ਕੇ ਗਏ ਸੀ। ਉਹ ਬਾਕੀ ਹੁਣ ਮੈਂ ਕਿਹਾ ਚਲੋ ਕਈ ਵਾਰੀ ਐਂ ਹੁੰਦਾ ਵੀ ਕੋਈ ਚੋਰੀ ਛੁਪੇ ਨਾਲ ਨਿਕਲੀ ਜਾਂਦੀ ਹੋਵੇ, ਆਪਾਂ ਇੱਧਰ ਜਾ ਕੇ ਵੀ ਦੇਖ ਆਈਏ, ਨਹਿਰ ਹੀ ਲੱਭ ਲਈਏ ਜਿਹੜੀ ਨਹਿਰ ਵਾਸਤੇ ਮਾਨ ਸਾਹਿਬ ਨੇ ਇੰਨਾ ਪ੍ਰਚਾਰ ਕੀਤਾ ਸੀ। ਆਪਾਂ ਇੱਧਰ ਵੀ ਜਾ ਕੇ ਦੇਖ ਲੈਂਦੇ ਆ, ਇੱਧਰ ਹੀ ਨਾ ਲੁਕੋਈ ਲੁਕਾਈ ਬੈਠੇ ਹੋਣ। ਉਹ ਤਾਂ ਲੱਭਣੀ ਆ ਆਪਾਂ ਨਹਿਰ। ਇਹ ਮਾਨ ਸਾਹਿਬ ਹੋ ਸਕਦਾ ਬਣਾ ਰਹੇ ਹੋਣ, ਕੋਈ ਵਿਰੋਧੀ ਵਿਰਾਧੀ ਲੁਕੋਈ ਜਾਂਦੇ ਹੋਣ। ਗੱਲ ਦੇ ਉੱਤੇ ਮੋਹਰ ਹੋਰ ਲੱਗ ਗਈ ਕਿ ਐਤਕੀ ਬਜਟ ਦੇ ਵਿੱਚ ਮਾਲਵਾ ਨਹਿਰ ਲਈ 1 ਰੁਪਿਆ ਨਹੀਂ, ਮਾਲਵਾ ਨਹਿਰ ਦਾ ਨਾਮ ਹੀ ਹੈ ਨਹੀਂ। ਫਿਰ ਇਹ ਮਾਲਵਾ ਨਹਿਰ ਗਈ ਕਿੱਧਰ? ਇਹ ਉਵੇਂ ਤਾਂ ਨਹੀਂ ਕਿਤੇ ਤੁਰ ਗਈ ਵੀ ਜਿਵੇਂ ਗੋਲਡੀ ਬਰਾੜ ਫੜਿਆ ਸੀ? ਇਹ ਉਵੇਂ ਤਾਂ ਨਹੀਂ ਤੁਰ ਗਈ ਜਿਵੇਂ ਮਾਨ ਸਾਹਿਬ ਨੇ ਔਰਤਾਂ ਨੂੰ 11-1100 ਰੁਪਿਆ ਦੇਣ ਦੀ ਗੱਲ ਕਹੀ ਸੀ? ਬੜਾ ਰੌਲਾ ਪਾਇਆ ਸੀ, ਬੜੇ ਪੋਸਟਰ ਲੱਗੇ ਸੀ, ਬੋਰਡ ਲੱਗੇ ਸੀ ਕਿ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਕੱਢੀ ਜਾਵੇਗੀ, ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਾਈ ਜਾਵੇਗੀ। ਵੀ ਉਹ ਨਹਿਰ ਹੈ ਕਿੱਥੇ? ਵੈਸੇ ਤਾਂ ਇਹ ਨਹਿਰ ਹਰੀਕੇ ਪੱਤਣ ਤੋਂ ਸਟਾਰਟ ਹੋਵੇਗੀ, ਕਿਉਂਕਿ ਜਦੋਂ ਸਾਡੀਆਂ ਨਹਿਰਾਂ ਉੱਥੋਂ ਨਿਕਲਦੀਆਂ ਇਹਦਾ ਵੀ ਜਿਹੜਾ ਮੋਢਾ ਉੱਥੋਂ ਵੱਜੇਗਾ। ਫਿਰ ਮੈਂ ਕਿਹਾ ਚਲੋ ਮਾਨ ਸਾਹਿਬ ਨੇ ਕਿਹਾ ਹੋਣਾ ਇਹ ਵਿਚਾਲੋਂ ਸ਼ੁਰੂ ਕਰ ਦਿੰਦੇ ਆ, ਕਿਉਂਕਿ ਟੱਕ ਉਹ ਇੱਥੇ ਲਾਏ ਗਏ ਸੀ। ਪਰ ਮੈਂ ਨਹਿਰ ਲੱਭਣ ਆਇਆ। ਸਰਕਾਰ ਤਾਂ 2 ਸਾਲ ਰਹਿ ਗਏ ਤੇ 8 ਮਹੀਨੇ ਪਹਿਲਾਂ ਇਹ ਟੱਕ ਮਾਰਿਆ ਸੀ, ਤੇ ਜੇ ਬਣਨੀ ਹੁੰਦੀ ਤਾਂ ਹੁਣ ਤੱਕ ਤਾਂ ਕੁਛ ਨਾ ਕੁਛ ਤਾਂ ਕੋਈ 100 50 ਕਿਲੋਮੀਟਰ 60 ਕਿਲੋਮੀਟਰ ਤਾਂ ਪੱਟੀ ਜਾ ਚੁੱਕੀ ਹੁੰਦੀ। ਦੋਸਤੋ, ਅੱਜ ਮੈਂ ਉਹ ਨਹਿਰ ਵੇਖਣ ਆਇਆ ਜਿਹਦਾ ਪਿਛਲੇ 2024 ਦੀ ਜੁਲਾਈ ਦੇ ਵਿੱਚ ਮਾਨ ਸਾਹਿਬ ਨੇ ਟੱਕ ਲਾ ਕੇ ਉਦਘਾਟਨ ਕੀਤਾ ਸੀ। ਮੈਂ ਕਿਹਾ ਬੜਾ ਰੌਲਾ ਪਾਇਆ ਸੀ, ਬੜੇ ਪੋਸਟਰ ਲੱਗੇ ਸੀ, ਬੋਰਡ ਲੱਗੇ ਸੀ ਕਿ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਕੱਢੀ ਜਾਵੇਗੀ, ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਾਈ ਜਾਵੇਗੀ। ਵੀ ਉਹ ਨਹਿਰ ਹੈ ਕਿੱਥੇ? ਮਾਲਵਾ ਨਹਿਰ, ਜਿਹਦਾ ਨਾਮ ਮਾਲਵਾ ਨਹਿਰ ਰੱਖਿਆ ਸੀ ਤੇ ਮਾਨ ਸਾਹਿਬ ਨੇ ਕਿਹਾ ਸੀ ਕਿ ਉਹ ਮਾਲਵੇ ਦੇ ਪਿੰਡਾਂ ਨੂੰ ਸਿੰਚਾਈ ਦੇਵੇਗੀ, ਪਾਣੀ ਦੇਵੇਗੀ। ਤਾਂ ਉਹ ਜਗ੍ਹਾ ਤੇ ਪਹੁੰਚ ਗਿਆ ਮੈਂ ਜਿੱਥੇ ਮਾਨ ਸਾਹਿਬ ਟੱਕ ਲਾ ਕੇ ਗਏ ਸੀ। ਮੈਂ ਦੇਖ ਰਿਹਾ, ਮੈਂ ਬਹੁਤ ਦੂਰ ਤੱਕ ਤੁਰ ਕੇ ਆਇਆ, ਪਿੱਛੋਂ ਤੱਕ ਵੀ ਚਲਿਆ ਗਿਆ, ਇੱਧਰ ਤੱਕ ਵੀ ਚਲਿਆ ਗਿਆ। ਮੈਂ ਕਿਹਾ ਚਲੋ ਵੈਸੇ ਤਾਂ ਇਹ ਨਹਿਰ ਹਰੀਕੇ ਪੱਤਣ ਤੋਂ ਸਟਾਰਟ ਹੋਵੇਗੀ, ਕਿਉਂਕਿ ਜਦੋਂ ਸਾਡੀਆਂ ਨਹਿਰਾਂ ਉੱਥੋਂ ਨਿਕਲਦੀਆਂ ਇਹਦਾ ਵੀ ਜਿਹੜਾ ਮੋਢਾ ਉੱਥੋਂ ਵੱਜੇਗਾ। ਫਿਰ ਮੈਂ ਕਿਹਾ ਚਲੋ ਮਾਨ ਸਾਹਿਬ ਨੇ ਕਿਹਾ ਹੋਣਾ ਇਹ ਵਿਚਾਲੋਂ ਸ਼ੁਰੂ ਕਰ ਦਿੰਦੇ ਆ, ਕਿਉਂਕਿ ਟੱਕ ਉਹ ਇੱਥੇ ਲਾਏ ਗਏ ਸੀ। ਪਰ ਮੈਂ ਨਹਿਰ ਲੱਭਣ ਆਇਆ, ਮੈਨੂੰ ਕਿਤੇ ਵੀ ਨਹਿਰ ਦਿਖਾਈ ਨਹੀਂ ਦਿੱਤੀ। ਆਹ ਦੋ ਨਹਿਰਾਂ ਜਿਹੜੀਆਂ, ਇੱਕ ਰਾਜਸਥਾਨ ਨੂੰ ਜਾਂਦੀ, ਇੱਕ ਸਾਡੇ ਪੰਜਾਬ ਦੀ ਹੈ, ਇਹ ਤੋਂ ਬਿਨਾਂ ਜਿਹੜੀ ਤੀਜੀ ਮਾਲਵਾ ਨਹਿਰ ਹੈ, ਮੈਂ ਬੜੇ ਦਰਖਤਾਂ ਦੇ ਵਿੱਚ ਵੀ ਮੈਂ ਵੀ ਆਪਾਂ ਸਾਰੇ ਦੇਖ ਕੇ ਵੀ ਆਉਣੇ ਆ ਕਰੀ। ਆਹ ਤਾਂ ਉਹ ਜਗ੍ਹਾ ਜਿੱਥੇ ਮਾਨ ਸਾਹਿਬ ਆ ਕੇ ਟੱਕ ਲੱਗ ਗਏ ਸੀ। ਉਹ ਬਾਕੀ ਹੁਣ ਮੈਂ ਕਿਹਾ ਚਲੋ ਕਈ ਵਾਰੀ ਐਂ ਹੁੰਦਾ ਵੀ ਕੋਈ ਚੋਰੀ ਛੁਪੇ ਨਾਲ ਨਿਕਲੀ ਜਾਂਦੀ ਹੋਵੇ, ਆਪਾਂ ਇੱਧਰ ਜਾ ਕੇ ਵੀ ਦੇਖ ਆਈਏ, ਨਹਿਰ ਹੀ ਲੱਭ ਲਈਏ ਜਿਹੜੀ ਨਹਿਰ ਵਾਸਤੇ ਮਾਨ ਸਾਹਿਬ ਨੇ ਇੰਨਾ ਪ੍ਰਚਾਰ ਕੀਤਾ ਸੀ, ਜਿਹੜੀਆਂ ਗਿੱਦੜਬਾਹਾ ਦੀਆਂ ਵੋਟਾਂ ਵੇਲੇ ਜਿਹੜੀ ਨਹਿਰ ਨੂੰ ਪੂਰਾ ਵਰਤਿਆ ਗਿਆ ਸੀ। ਤਾਂ ਮੈਂ ਹੁਣ ਇੱਥੇ ਵੀ ਚੜ੍ਹ ਗਿਆ।
ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਸਾਰੇ ਪਾਸੇ ਦਿਖਾ ਦੇ ਵੀ ਕਿਸੇ ਹੋ ਸਕਦਾ ਆਪਾਂ ਨੂੰ ਦਿਖਾਈ ਨਾ ਦਿੰਦੀ ਹੋਵੇ, ਕੋਈ ਨਹਿਰ ਬਣ ਹੀ ਰਹੀ ਹੋਵੇ, ਕੋਈ ਲੋਕ ਹੀ ਆਪਣੇ ਦੇਖ ਕੇ ਦੱਸ ਦੇਣ ਕਿ ਫਲਾਣੇ ਜਗ੍ਹਾ ਜੀਸੀਬੀ ਚੱਲੀ ਜਾਂਦੀ ਹੈ, ਫਲਾਣਾ ਟੱਕ ਚੱਲੀ ਜਾਂਦਾ, ਫਲਾਣੀਆਂ ਮਸ਼ੀਨਾਂ ਚੱਲੀ ਜਾਂਦੀਆਂ। ਤਾਂ ਸਾਰੇ ਕਿਤੇ ਦੇਖਣ ਤੇ ਮੈਨੂੰ ਨਹਿਰ ਦਿਖਾਈ ਨਹੀਂ ਦੇ ਰਹੀ ਵੀ ਕੋਈ ਨਵੀਂ ਨਹਿਰ ਬਣ ਰਹੀ ਹੋਵੇ। ਤੇ ਉਹ ਗੱਲ ਦੇ ਉੱਤੇ ਮੋਹਰ ਹੋਰ ਲੱਗ ਗਈ ਕਿ ਐਤਕੀ ਬਜਟ ਦੇ ਵਿੱਚ ਮਾਲਵਾ ਨਹਿਰ ਲਈ 1 ਰੁਪਿਆ ਨਹੀਂ, ਮਾਲਵਾ ਨਹਿਰ ਦਾ ਨਾਮ ਹੀ ਹੈ ਨਹੀਂ। ਫਿਰ ਇਹ ਮਾਲਵਾ ਨਹਿਰ ਗਈ ਕਿੱਧਰ? ਇਹ ਉਵੇਂ ਤਾਂ ਨਹੀਂ ਕਿਤੇ ਤੁਰ ਗਈ ਵੀ ਜਿਵੇਂ ਗੋਲਡੀ ਬਰਾੜ ਫੜਿਆ ਸੀ? ਇਹ ਉਵੇਂ ਤਾਂ ਨਹੀਂ ਤੁਰ ਗਈ ਜਿਵੇਂ ਮਾਨ ਸਾਹਿਬ ਨੇ ਔਰਤਾਂ ਨੂੰ 11-1100 ਰੁਪਿਆ ਦੇਣ ਦੀ ਗੱਲ ਕਹੀ ਸੀ? ਮੈਂ ਆਖਿਆ ਵੀ ਮਾਨ ਸਾਹਿਬ ਹੈ, ਮੁੱਖ ਮੰਤਰੀ ਹੈ, ਜੇ ਕੋਈ ਟੱਕ ਲਾਏ ਗਏ ਹੈ, ਕੋਈ ਗੱਲ ਤਾਂ ਬਣ ਹੀ ਰਹੀ ਹੋਊਗੀ, ਕੋਈ ਸ਼ੁਰੂਆਤ ਤਾਂ ਹੋ ਹੀ ਰਹੀ ਹੋਊਗੀ, ਕੋਈ ਨਹਿਰ ਦਾ ਪ੍ਰੋਜੈਕਟ ਤਾਂ ਚੱਲ ਰਿਹਾ ਹੋਊਗਾ। ਆਪਾਂ ਹਜੇ ਵੀ ਇਹ ਯਕੀਨ ਨਹੀਂ ਕਰਦੇ, ਕਈ ਵਾਰੀ ਕੋਈ ਲੁਕੋਈ ਬੈਠਾ ਹੋਵੇ ਨਹਿਰ ਤੇ ਮਾਨ ਸਾਹਿਬ ਬਣਾਈ ਜਾਂਦੇ ਹੋਣ। ਆਪਾਂ ਹੋਰ ਜਾ ਕੇ ਦੇਖਦੇ ਹਾਂ, ਲੱਭਦੇ ਹਾਂ, ਪਰ ਸਾਰੇ ਪਾਸੇ ਨਿਗਾਹ ਮਾਰਦੇ ਹਾਂ, ਕੋਈ ਮਸ਼ੀਨ, ਕੋਈ ਖੜਕਾ। 8 ਮਹੀਨੇ ਦੇ ਕਰੀਬ ਮਾਨ ਸਾਹਿਬ ਨੂੰ ਆਇਆਂ ਨੂੰ ਇੱਥੇ ਹੋ ਗਏ ਆ 8 ਮਹੀਨੇ ਦੇ ਵਿੱਚ, ਕਿਉਂਕਿ ਨਹਿਰ ਬਣਨਾ ਕਿਹੜਾ ਇੱਕ ਦੋ ਦਿਨ ਦਾ ਕੰਮ ਹੈ। ਆ ਸਰਕਾਰ ਤਾਂ 2 ਸਾਲ ਰਹਿ ਗਏ ਤੇ 8 ਮਹੀਨੇ ਪਹਿਲਾਂ ਇਹ ਟੱਕ ਮਾਰਿਆ ਸੀ, ਤੇ ਜੇ ਬਣਨੀ ਹੁੰਦੀ ਤਾਂ ਹੁਣ ਤੱਕ ਤਾਂ ਕੁਛ ਨਾ ਕੁਛ ਤਾਂ ਕੋਈ 100 50 ਕਿਲੋਮੀਟਰ, 60 ਕਿਲੋਮੀਟਰ ਤਾਂ ਪੱਟੀ ਜਾ ਚੁੱਕੀ ਹੁੰਦੀ। ਪਰ ਇੱਥੇ ਤਾਂ ਆਪਾਂ ਇੱਧਰ ਵੀ ਜਾ ਕੇ ਦੇਖ ਲੈਂਦੇ ਆ ਵੀ ਉਹਨਾਂ ਨੇ ਇੱਧਰ ਹੀ ਨਾ ਲੁਕੋਈ ਲੁਕਾਈ ਬੈਠੇ ਹੋਣ, ਕਿਉਂਕਿ ਲੱਭਣੀ ਆ ਆਪਾਂ ਨਹਿਰ। ਇਹ ਮਾਨ ਸਾਹਿਬ ਹੋ ਸਕਦਾ ਬਣਾ ਰਹੇ ਹੋਣ, ਕੋਈ ਵਿਰੋਧੀ ਵਿਰਾਧੀ ਲੁਕੋਈ ਜਾਂਦੇ ਹੋਣ। ਇੱਧਰ ਵੀ ਕੁਛ ਨਹੀਂ ਦਿਖਾਈ ਦੇ ਰਿਹਾ। ਤਾਂ ਮਾਨ ਸਾਹਿਬ ਨੂੰ ਹੁਣ ਮੈਂ ਬੇਨਤੀ ਕਰਨੀ ਚਾਹਣਾ ਕਿ ਤੁਸੀਂ ਨਹਿਰ ਦਾ ਟੱਕ ਤਾਂ ਮਾਰ ਗਏ ਸੀ, ਹੁਣ ਕਿਸੇ ਦਿਨ ਆ ਕੇ ਸਾਨੂੰ ਨਹਿਰ ਦਿਖਾ ਤਾਂ ਜਾਓ, ਅਸੀਂ ਨਹਿਰ ਦੇ ਦਰਸ਼ਨ ਤਾਂ ਕਰ ਲਈਏ ਵੀ ਤੁਸੀਂ ਕਿੱਥੇ ਬਣਾ ਰਹੇ ਹੋ। ਸੋ ਅਸੀਂ ਜਿੰਨਾ ਕਿ ਇੱਥੇ ਆ ਕੇ ਦੇਖਿਆ, 8 ਮਹੀਨੇ ਪਹਿਲਾਂ ਜਿਹੜਾ ਰੌਲਾ ਪਿਆ, ਗਿੱਦੜਬਾਹਾ ਦੇ ਵਿੱਚ ਬੋਰਡ ਲੱਗੇ, ਗਿੱਦੜਬਾਹਾ ਦੀਆਂ ਚੋਣਾਂ ਦੇ ਵਿੱਚ ਪ੍ਰਚਾਰ ਹੋਇਆ, ਉਹ ਨਹਿਰ ਬਣਨ ਲਈ ਇੱਥੇ ਕਿਸੇ ਵੀ ਤਰੀਕੇ ਦਾ ਕੋਈ ਪ੍ਰੋਜੈਕਟ ਨਹੀਂ ਚੱਲ ਰਿਹਾ, ਕਿਸੇ ਵੀ ਤਰੀਕੇ ਦੀ ਕੋਈ ਕਾਰਵਾਈ ਨਹੀਂ ਹੋ ਰਹੀ। ਹੁਣ ਤਾਂ ਇੱਥੇ ਬੋਰਡ ਵੀ ਨਹੀਂ ਦਿਖਾਈ ਦਿੱਤਾ, ਕੋਈ ਨੀਂਹ ਪੱਥਰ ਨਹੀਂ ਦਿਖਾਈ ਦਿੱਤਾ। ਇਹ ਕਿਤੇ ਨਕਸ਼ਾ ਬਣਾ ਕੇ ਲਾਇਆ ਸੀ, ਉਹ ਨਕਸ਼ਾ ਵੀ ਹੈ ਨਹੀਂ। ਉਹ ਨਹਿਰ ਗਈ ਕਿੱਧਰ ਜਿਹਦਾ ਇੰਨਾ ਪ੍ਰਚਾਰ ਮਾਨ ਸਾਹਿਬ ਕਈ ਸੈਂਕੜੇ ਕਰੋੜ ਰੁਪਈਆ ਕਹਿੰਦੇ ਸੀ ਉਹ 'ਤੇ ਲੱਗਣਾ। ਆਪਾਂ ਨੈਟ ਤੇ ਸਰਚ ਮਾਰਦੇ ਹਾਂ, ਮਾਨ ਸਾਹਿਬ ਨੇ ਕਿੰਨਾ ਕਿਹਾ ਸੀ ਵੀ ਉਹਦੇ ਤੇ ਖਣੀ ਕਿੰਨੇ ਕਰੋੜ ਰੁਪਈਆ ਲੱਗੇਗਾ, ਪਹਿਲੀ ਵਾਰ ਬਣੇਗੀ, 1,78,000 ਏਕੜ ਰਕਬੇ ਨੂੰ ਮਿਲੇਗਾ ਲਾਭ, 4 ਜ਼ਿਲ੍ਹਿਆਂ ਦੇ। ਮਾਨ ਸਾਹਿਬ ਨੇ ਕਿਹਾ ਸੀ 150 ਕਿਲੋਮੀਟਰ ਲੰਬੀ ਮਾਲਵਾ ਨਹਿਰ ਬਣਾਈ ਜਾਵੇਗੀ, 150 ਕਿਲੋਮੀਟਰ ਲੰਬੀ। ਤੇ <coughs> ਮੈਨੂੰ ਤਾਂ ਹਜੇ ਤੱਕ ਕਿਸੇ ਕਿਲੋਮੀਟਰ ਦੇ ਵਿੱਚ ਵੀ ਖੁਦਾਈ ਹੁੰਦੀ ਦਿਖਾਈ ਨਹੀਂ ਦਿੱਤੀ ਵੀ ਚੱਲ ਇੱਥੇ ਹੋ ਰਹੀ ਹੋਵੇ। ਫਿਰ ਮੈਂ ਆਸੇ-ਪਾਸੇ ਦੇ ਲੋਕਾਂ ਨੂੰ ਵੀ ਪੁੱਛਿਆ, ਉਹ ਵੀ ਕਹਿੰਦੇ ਵੀ ਅਸੀਂ ਤਾਂ ਨਹੀਂ ਦੇਖੀ ਵੀ ਕੋਈ ਇੱਥੇ ਜੀਸੀਬੀ ਆਈ ਹੋਵੇ, ਕੋਈ ਇੱਥੇ ਕੰਮ ਚੱਲਿਆ ਹੋਵੇ। ਸੋ ਇਹ ਨਾ ਹੋਵੇ ਆਹ ਬੋਰਡ ਜੇ ਤੁਸੀਂ ਆ ਦੇਖੀ ਹੋਣੇ ਆ, ਇਸ ਤਰੀਕੇ ਦੇ ਬੋਰਡ ਬੜੇ ਲੱਗੇ ਸੀ। ਬਠਿੰਡਾ, ਫਰੀਦਕੋਟ, ਫਿਰੋਜ਼ਪੁਰ, ਸ਼੍ਰੀ ਮੁਕਤਸਰ ਸਾਹਿਬ ਸਮੇਤ ਹੋਰ ਜ਼ਿਲ੍ਹਿਆਂ ਦੇ ਲੱਖਾਂ ਕਿਸਾਨਾਂ ਨੂੰ ਮਿਲੇਗੀ ਪਾਣੀ ਦੀ ਸੁਵਿਧਾ। 1,78,000 ਰਕਬੇ ਨੂੰ ਆਹ ਇਹਦਾ ਨਕਸ਼ਾ ਜਿਹਾ ਬਣਾਇਆ ਸੀ। ਹੁਣ ਇਹ ਨਕਸ਼ਾ ਵੀ ਨਹੀਂ ਦਿਸ ਰਿਹਾ ਮੈਨੂੰ ਤਾਂ ਕਿਤੇ। ਆਹ ਨਕਸ਼ਾ ਬਣਾਇਆ ਸੀ, ਬੜੀਆਂ ਗੱਲਾਂ ਕੀਤੀਆਂ ਸੀ ਮਾਨ ਸਾਹਿਬ ਨੇ, ਪਰ ਹੁਣ ਮਾਨ ਸਾਹਿਬ ਦੀਆਂ ਗੱਲਾਂ ਗਈਆਂ ਕਿੱਧਰ, ਇਹ ਤਾਂ ਹੁਣ ਸਮਝ ਨਹੀਂ ਆਉਂਦੀ। ਪਰ ਹਰਿਆਣਾ ਨੂੰ ਪੰਜਾਬ ਦੀ ਨਵੀਂ ਮਾਲਵਾ ਨਹਿਰ ਤੇ ਇਤਰਾਜ਼, ਹਰਿਆਣਾ ਨੇ ਇਤਰਾਜ਼ ਵੀ ਜਤਾਤਾ ਸੀ, ਕਮਾਲ ਹੀ ਹੋ ਗਈ। ਹਰਿਆਣਾ ਵਾਲਿਓ, ਐਵੇਂ ਨਾ ਗੁੱਸਾ ਕਰਿਆ ਕਰੋ, ਮਾਨ ਸਾਹਿਬ ਕਈ ਵਾਰੀ ਐਂ ਨਹੀਂ ਕਹਿੰਦੇ ਹੁੰਦੇ, ਕਈ ਵਾਰੀ ਗੱਲ ਕਹਿੰਦੇ ਹੁੰਦੇ ਆ ਪਰ ਕਰਦੇ ਕੁਰਦੇ ਨਹੀਂ ਹੁੰਦੇ। ਸੋ ਇਸ ਕਰਕੇ ਗੁੱਸਾ ਗਾਸਾ ਕਰਨ ਦੀ ਲੋੜ ਨਹੀਂ ਹੁੰਦੀ। ਇਹ ਮਾਨ ਸਾਹਿਬ ਨੇ ਜਿਹੜੀ ਨਹਿਰ ਹੈ ਉਹ ਹਾਲੇ ਤੱਕ ਮੈਨੂੰ ਦਿਖਾਈ ਨਹੀਂ ਦਿੱਤੀ। ਇੱਕ ਅਖਬਾਰ 'ਚ ਖਬਰ ਲੱਗੀ ਸੀ ਕਿ 27 ਫਰਵਰੀ ਦੇ ਵਿੱਚ ਜ਼ਮੀਨ ਪ੍ਰਾਪਤੀ ਦਾ ਕੰਮ ਵੀ ਚੱਲ ਪਿਆ ਸੀ। ਸੋ ਮੈਨੂੰ ਲੱਗਦਾ ਕਿ ਆਹ ਸਰਕਾਰ 'ਚ ਤਾਂ ਮਾਲਵਾ ਨਹਿਰ ਜਿਹੜੀ ਹੈ ਉਹ ਬਣਦੀ ਦਿਖਾਈ ਨਹੀਂ ਦਿੰਦੀ, ਕਿਉਂਕਿ ਜੇ ਬਣਨੀ ਹੁੰਦੀ, ਜੇ ਜ਼ਮੀਨ ਲੈਣੀ ਹੁੰਦੀ ਤਾਂ ਬਜਟ ਰੱਖਿਆ ਜਾਣਾ ਸੀ। ਤਾਂ ਉਹ ਬਜਟ ਦੇ ਕਿਤੇ ਵੀ ਦਿਖਾਈ ਨਾ ਦੇਣਾ ਇਸ ਗੱਲ ਨੂੰ ਸਿੱਧ ਕਰਦਾ ਹੈ ਕਿ ਉਹ ਨਹਿਰ ਸਿਰਫ ਕਾਗਜ਼ਾਂ 'ਚ ਰਹਿ ਗਈ ਹੈ, ਜ਼ਮੀਨ ਤੇ ਉਸ ਨਹਿਰ ਦਾ ਕੋਈ ਵਜੂਦ ਨਹੀਂ ਹੈ। ਆਹ ਜਗ੍ਹਾ ਦੇ ਉੱਤੇ ਅਸੀਂ ਆ ਕੇ ਦੇਖਿਆ, ਕਿਉਂਕਿ ਟੱਕ ਇੱਥੇ ਲੱਗਿਆ ਸੀ ਤਾਂ ਸ਼ੁਰੂਆਤ ਤਾਂ ਇੱਥੋਂ ਹੀ ਹੋਣੀ ਸੀ ਨਾ, ਜੇਸੀਬੀਆਂ ਨੇ ਕੰਮ ਤਾਂ ਇੱਥੋਂ ਹੀ ਕਰਨਾ ਸੀ। ਸੋ ਇੱਥੇ ਕਿਸੇ ਵੀ ਤਰੀਕੇ ਦੀ ਕੋਈ ਕਾਰਵਾਈ, ਇਹ ਵੀ ਨਹੀਂ ਹੈ ਕਿ ਇੱਥੇ ਜਿਹੜੀ ਕੋਈ ਆਸੇ-ਪਾਸੇ ਦਰਖਤਾਂ ਦੀ ਕਟਾਈ ਚੱਲ ਪਈ ਹੋਵੇ, ਕੁਛ ਕਿਸੇ ਤਰੀਕੇ ਦਾ ਕੋਈ ਕੰਮ ਇੱਥੇ ਹਾਲੇ ਤੱਕ ਦਿਖਾਈ ਨਹੀਂ ਦਿੱਤਾ। ਬਾਕੀ ਅਸੀਂ ਐਮਐਲਏ ਸਾਹਿਬਾਨ ਜਿਹੜੇ ਕੋਈ ਵਿਰੋਧੀ ਧਿਰ ਦੇ ਵਿੱਚ, ਉਹਨਾਂ ਨੂੰ ਵੀ ਪੁੱਛਾਂਗੇ ਕਿ ਕੋਈ ਬਜਟ ਦੇ ਵਿੱਚ ਪ੍ਰੋਵੀਜ਼ਨ ਰੱਖਿਆ ਗਿਆ। ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਜੇਕਰ ਕੋਈ ਬਜਟ ਦੇ ਵਿੱਚ ਮਾਲਵਾ ਨਹਿਰ ਲਈ ਪ੍ਰੋਵੀਜ਼ਨ ਰੱਖਿਆ ਤਾਂ ਜ਼ਰੂਰ ਬਣਦੀ ਹੋਵੇਗੀ, ਨਹੀਂ ਫਿਰ 25 25 50 ਤੇ ਮਾਲਵਾ ਨਹਿਰ ਲੱਭ ਕੇ ਦਿਖਾ, ਇਹ ਗੱਲ ਤਾਂ ਹੁਣ ਮਾਨ ਸਾਹਿਬ ਨੂੰ ਕਹਿਣੀ ਪਊਗੀ। ਹੁਣ 25 25 50 ਵਾਲੀ ਗੱਲ ਹੀ ਹੋਈ ਪਈ ਹੈ ਕਿ ਮਾਲਵਾ ਨਹਿਰ ਇੱਥੇ ਕਿਤੇ ਵੀ ਦਿਖਾਈ ਨਹੀਂ ਦੇ ਰਹੀ।